ਅਠਾਰਾਂ ਉੱਨੀ ਦਿਨ ਹੋ ਗਏ ਸੀ ਜਿਹੜਾ ਲਗਾਤਾਰ ਪਾਣੀ ਚੱਲਿਆ ਸੀਗਾ, ਤੇ ਪਰ ਹੁਣ ਜਿਹੜਾ ਇਹ ਪਾਣੀ ਆਪਣਾ ਉਤਰ ਗਿਆ ਵਾ। ਤੇ ਅੱਜ ਦੀ ਵੀਡੀਓ 'ਚ ਜਿਹੜਾ ਆਪਾਂ ਮੈਡੀਕਲ ਕੈਂਪ ਲੈ ਕੇ ਪਹੁੰਚੇ ਹੋਏ ਆ ਪਿੰਡ ਬਡਾਲਾ ਤੇ ਜ਼ਿਲ੍ਹਾ ਫਿਰੋਜ਼ਪੁਰ, ਤੇ ਇੱਥੋਂ ਦੇ ਜਿਹੜੇ ਹਾਲਾਤ ਆ ਉਹ ਆਪਾਂ ਤੁਹਾਡੇ ਨਾਲ ਕਰਦੇ ਆ ਬਿਆਨ ਸਾਰੇ।
ਨਹੀਂ ਜਾਣਾ ਸਟੋਰ 'ਚ।
ਅੱਛਾ ਜੀ, ਠੀਕ।
ਆਹ ਸਮਾਨ ਮਿਲਣਾ, ਉਧਰ ਹੱਥ ਫੜਾਵਾਂ ਕਿਸੇ ਨੂੰ ਨਹੀਂ ਦੇਣਾ।
ਹਾਂ, ਜਿਵੇਂ ਮੰਨ ਲਾ ਕਈ ਬਿਨਾਂ ਹੀ ਮਤਲਬ ਕਿ ਲੋੜ ਤੋਂ ਲੈ ਜਾਂਦੇ ਸੀ, ਹਨਾ?
ਨਹੀਂ, ਇਧਰੋਂ ਆਏ ਨਾ ਬੜਾ ਗਰੀਬ ਜਨਤਾ ਇੱਧਰ ਬੈਠੀ।
ਹਾਂ, ਆ ਜਾਂਦੇ ਸੀ। ਅਸੀਂ ਨਾ ਗੱਲ ਕਰਦੇ ਸੀ ਕੱਲ੍ਹ ਹੀ, ਅਸੀਂ ਫਿਰੋਜ਼ਪੁਰ ਪਰਸੋਂ ਗਏ ਸੀ ਨਵੀਂ ਗੱਟੀ ਰਾਜੋ ਕੇ, ਉਹ ਤਾਂ ਦੱਸਦਾ ਸੀ ਸਾਡਾ ਨਾਲ ਦਾ, ਉਹ ਕਹਿੰਦਾ ਕੋਟਕਪੂਰੇ ਤੋਂ ਨਹੀਂ ਉਹ ਜਿਹੜੇ ਝੁੱਗੀਆਂ ਝੱਗੀਆਂ ਵਾਲੇ ਆ ਕੇ ਉਹ ਇੱਧਰ ਬੈਠੇ ਆ ਸੜਕਾਂ ਤੇ, ਉਹ ਕਹਿੰਦੇ ਵੀ ਅਸੀਂ ਵੀ ਸਾਡੇ ਘਰ ਆਏ ਇੱਧਰ ਡੁੱਬੇ ਅਸੀਂ ਐ ਫਲਾਂ, ਉਹ ਲਈ ਜਾਂਦੇ ਰਾਸ਼ਨ ਯਾਰ, ਦੱਸੋ।
ਇਹ ਉਹਦਾ ਹੀ ਹੱਲ ਸੀ।
ਹਾਂ, ਆਹ ਸਹੀ ਆ ਨਾ ਕੰਮ, ਜਿਵੇਂ ਆਧਾਰ ਕਾਰਡ ਬਈ ਸਾਰਾ ਕੁਝ ਲੈ ਕੇ ਇਨਕੁਆਇਰੀ ਕਰਕੇ ਤੇ ਉਹ ਹਿਸਾਬ ਨਾਲ ਸਮਾਨ ਇੱਥੇ ਜਿਹੜਾ ਦਿੱਤਾ ਜਾਣਾ।
ਅਸੀਂ ਨਾ ਆਏ ਤੇ ਸੋਮਵਾਰ ਸਾਡੇ ਕੋਲ ਫੋਨ ਨੰਬਰ।
ਤੇ ਇਹ ਕ੍ਰਿਸਚਨ ਭਾਈਚਾਰੇ ਚੋਂ ਤੇ ਇਹ ਵੀ ਜਿਹੜੇ ਜਿਹੜਾ ਸੇਵਾ ਕਰ ਰਹੇ ਆ।
साल साल वाली तो इधर आधा चम्मच देना है।
ਇੱਥੇ ਭੈਣ ਜੀ ਬੈਠੇ ਸੀ, ਕਿੱਥੇ ਗਏ?
हाँ, वो अभी आ रहा है। बुखार सब कुछ है।
ਇਹ ਵੀ ਆਪਣੇ ਲਈ ਆਏ।
ਆਪਾਂ ਆਪਾਂ ਆਪਣੇ ਵਾਸਤੇ
ਇਹ ਇਹ ਵੀ ਜ਼ਿੰਮੇਵਾਰੀ ਕੋਈ ਕੋਈ ਸਮਝਦਾ।
ਆਪਣੇ ਵਾਸਤੇ ਇਹ ਸਾਡੀ ਡਿਊਟੀ ਆ।
ਇਹਨਾਂ ਨੂੰ ਵੀ ਆਪਾਂ ਆਪਣੇ ਪਿੰਡ ਭੇਜ ਦਈਏ। ਪਹਿਲਾਂ ਤਾਂ ਟੱਲੀ ਕਲਾਮ ਹੀ ਭੇਜਣ ਲੱਗੇ ਆ, ਫਿਰ ਟੱਲੀ
ਨਹੀਂ ਨਹੀਂ, ਆਓ ਅੰਦਰ ਡਾਕਟਰ ਬੈਠੇ, ਤੁਹਾਨੂੰ ਇੱਕ ਵਾਰ ਉਹਨਾਂ ਨੂੰ ਬੁਲਾ ਹੀ ਦਿੰਦੇ। ਤੇ ਇਹ ਸਾਰੀ ਮੈਡੀਕਲ ਟੀਮ ਅੱਜ ਹੀ ਸਾਡੇ ਕੋਲ ਆਈ ਹੈ, ਇਹ ਵੀ ਸਾਡੇ ਕੋਲ ਦੋ।
ਪ੍ਰਦੀਪ, ਤੁਸੀਂ ਏਦਾਂ ਕਰੋ, ਜਸਮੀਤ ਭਾਜੀ ਨਾਲ ਤੇ ਮੱਲੀ ਸਾਹਿਬ ਨਾਲ ਇਹ ਗੱਲ ਕਰੋ ਕਿ ਕੀ ਚਾਰਾਂ ਪਿੰਡਾਂ 'ਚ ਚਾਰ ਟੀਮਾਂ ਭੇਜ ਦੀ।
ਹਾਂ, ਮੈਂ ਮੈਨੂੰ ਪੰਜ ਮਿੰਟ ਦਿਓ ਤੁਸੀਂ।
ਤੁਸੀਂ ਮਿਕਸ ਕਰ ਦਿਓ, ਮਿਕਸ ਅਪ ਕਰ ਦਿਓ, ਕੋਈ ਚੱਕਰ ਨਹੀਂ।
ਏਦਾਂ ਹੀ ਕਰੋ।
ਠੀਕ ਹੈ ਨਾ, ਵੀ ਜਿਵੇਂ ਮੰਨ ਲਿਆ ਅਸੀਂ ਕਿਸੇ ਤੋਂ ਅਸਿਸਟੈਂਟ ਦਾ ਕੰਮ ਵੀ ਕਰ ਲਾਂਗੇ, ਸਾਨੂੰ ਕੋਈ ਨਹੀਂ ਹੈ। ਕਿਸੇ ਨੇ ਕੋਈ ਬੀਪੀ ਚੈੱਕ ਕਰਨਾ, ਕੋਈ ਏਬੀਸੀਡੀ ਜੋ ਵੀ ਹੈ।
ਅੱਜ ਨਾ ਮੁਸਲਮ ਭਾਈਚਾਰਾ ਇਹ ਇਹ ਡਾਕਟਰ ਲੈ ਕੇ ਜਿਹੜੇ ਆਪਣਾ ਦਿੱਲੀ ਤੋਂ ਪਹੁੰਚੇ ਆ, ਐਮ ਬੀ ਬੀ ਐਸ doctor ਸਾਹਿਬਾਨ ਜਿਹੜੇ ਇਹਨਾਂ ਨਾਲ ਆਏ ਹੋਏ ਆ ਵੱਡੇ ਲੈਵਲ ਤੇ। ਇਹ ਵੀ ਜਿਹੜਾ ਪਿੰਡ ਬੱਗੇ ਵਾਲਾ ਤੇ ਆਰਫਕਾ ਤੋਂ ਜਿਹੜਾ ਚਾਰ ਪੰਜ ਕਿਲੋਮੀਟਰ ਦੂਰ ਆ ਪਿੰਡ।
ਭਾਈ ਜਲਦੀ ਥੋੜਾ ਇਲਾਕੇ ਤੋਂ ਦਿੱਲੀ ਤੋਂ ਆਈ ਹੋਈ ਹੈ ਸਾਡੇ ਕੋਲ ਬੱਗੇ ਵਾਲਾ ਬੇਸ ਕੈਂਪ ਫਿਰੋਜ਼ਪੁਰ ਦੇ ਵਿੱਚ, ਜਿੱਥੋਂ ਕਿ ਅਸੀਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਕਾਫੀ ਦਿਨਾਂ ਤੋਂ ਅਠਾਰਾਂ ਪਿੰਡਾਂ ਨੂੰ ਜਿਹੜਾ ਰਾਸ਼ਨ ਹੈ ਜਾਂ ਉਹਨਾਂ ਦੀ ਲੋੜਾਂ ਦਾ ਸਮਾਨ ਜਿਹੜਾ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਮੂਹ team medical practice association Punjab ਲੋਕ ਭਲਾਈ army group Kot road, free youth club Talwandi Bhai, ਅਸੀਂ ਸਾਰੇ ਇਸ ਦੁੱਖ ਦੇ ਵਿੱਚ ਸ਼ਰੀਕ ਹੋਣ ਲਈ ਪਿੰਡ ਬੱਗੇ ਕੇ ਪਹੁੰਚੇ ਹਾਂ। ਬਹੁਤ ਮਨ ਨੂੰ ਦੁੱਖ ਹੋਇਆ ਵੇਖ ਕੇ ਵੀ ਸਾਡੇ ਕਿਸਾਨਾਂ ਦੀਆਂ ਫਸਲਾਂ ਮਰ ਗਈਆਂ। ਸੋ ਅਕਾਲ ਪੁਰਖ ਅੱਗੇ ਬੇਨਤੀ ਕਰ ਸਕਦੇ ਹਾਂ, ਸੱਚੇ ਪਾਤਸ਼ਾਹ ਆਉਣ ਵਾਲਾ ਟਾਈਮ ਸਾਡੇ ਭੈਣਾਂ ਭਰਾਵਾਂ ਦੇ ਚੰਗਾ ਆਵੇ। ਅਸੀਂ ਛੇ ਸੱਤ ਡਾਕਟਰ ਭਾਈ ਆਏ ਆ। ਫ੍ਰੀ ਯੂਥ ਕਲੱਬ ਤਲਵੰਡੀ ਭਾਈ ਵੱਲੋਂ ਸਾਡਾ ਬਹੁਤ ਵੱਡਾ ਸਹਿਯੋਗ ਆ। ਮੱਛਰਦਾਨੀਆਂ, ਓਡੋਮਾਸ, ਹੋਰ ਵੀ ਜੋ ਸਾਨੂੰ ਸੇਵਾਦਾਰਾਂ ਨੇ ਚੀਜ਼ਾਂ ਭੇਜੀਆਂ, ਅਸੀਂ ਉੱਥੇ ਲੈ ਕੇ ਆਏ ਆ।
ਦੀ ਮਦਦ ਵਾਸਤੇ, ਮੈਡੀਕਲ ਏਡ ਵਾਸਤੇ ਇਹ ਇੱਥੇ ਪਹੁੰਚੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰੇ।
ਇੱਥੇ ਕੋਈ ਸੇਵਾ ਵਾਸਤੇ ਪਸ਼ੂਆਂ ਦੇ ਪਸ਼ੂ ਆਹਾਰ ਡੈਰੀ, ਇਹ ਕੋਈ ਖਾਲ ਖੁਲ ਹੋਊਗੀ ਬਈ, ਖਾਲ ਹੀ ਲੱਗਦੀ ਹੈ ਨਾ। ਹਾਂ, ਕੋਈ ਫੀਡ ਫੂਡ ਜਿਹੜੀ ਇਹ ਵੀ ਸੇਵਾ ਕਰਨ ਵਾਸਤੇ ਪਿੰਡ ਵਾਸੀਆਂ ਵਾਸਤੇ ਪਹੁੰਚਿਆ ਪਿੰਡ ਬੰਡਾਲਾ। ਤੇ ਅਸੀਂ ਵੀ ਜਿਹੜਾ ਇੱਥੇ ਕੈਂਪ ਆ ਇਹ ਲਾਉਣਾ ਪਿੰਡ ਗੁਰਦੁਆਰਾ ਬੰਡਾਲਾ ਸਾਹਿਬ ਦੇ ਵਿੱਚ। ਗੁਰਦੁਆਰਾ ਸਾਹਿਬ ਇੱਥੇ ਅਸੀਂ ਜਿਹੜਾ ਪਿੰਡ ਬੰਡਾਲਾ ਇੱਥੇ ਅਸੀਂ ਕੈਂਪ ਲਾਤਾ ਸੀਗਾ ਤੇ ਦਵਾਈਆਂ ਦਾ, ਤੇ ਡਾਕਟਰ ਸਾਹਿਬਾਨ ਸਾਡੇ ਨਾਲ ਆਏ ਪਹੁੰਚੇ ਹੋਏ ਆ। ਤੇ ਲੋਕ ਭਲਾਈ ਆਰਮੀ ਗਰੁੱਪ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਵੱਲੋਂ ਜਿਹੜਾ ਇਹ ਕੈਂਪ ਚੱਲ ਰਿਹਾ ਲਗਾਤਾਰ, ਜੋ ਹੜ੍ਹਾਂ ਦੇ ਮਾਰ ਹੇਠ ਜਿਹੜੇ ਪਿੰਡ ਆਏ ਸੀ ਉੱਥੇ ਉੱਥੇ ਜਿਹੜੀ ਇਹ ਸੇਵਾ ਚੱਲ ਰਹੀ ਆ। ਪਾਣੀ ਤਾਂ ਇਹਨਾਂ ਪਿੰਡਾਂ ਦੇ ਵਿੱਚ ਹਾਮਦ ਵਾਲੇ ਜਾਂ ਬੰਡਾਲੇ ਇੱਧਰਲੇ ਪਾਸੇ ਪਾਣੀ ਬਹੁਤ ਆਇਆ ਸੀ, ਪਾਣੀ ਜਿਹੜਾ ਉਤਰ ਗਿਆ, ਪਰ ਇਹ ਜਿਹੜਾ ਹੋ ਗਿਆ ਕਾਲਾ, ਤੇ ਜਿਹਦੇ ਨਾਲ ਹੁਣ ਇਹ ਬਿਮਾਰੀਆਂ ਜਿਹੜੀਆਂ ਸ਼ੁਰੂ ਹੋਣ ਹੋਣੀਆਂ, ਕਿਉਂਕਿ ਪਸ਼ੂ ਪੰਛੀ ਜਿਹੜੇ ਇਹਨਾਂ ਦੇ ਵਿੱਚ ਬਹੁਤ ਮਰ ਕੇ ਆਏ ਆ ਜਾਂ ਮਰੇ ਵੇ ਹੋਣੇ ਆ, ਮੱਛੀਆਂ ਮੁੱਛੀਆਂ ਹੋ ਗਈਆਂ, ਜਿਹਦੇ ਤੋਂ ਹੁਣ ਮੰਨ ਲਾ ਝੋਨਾ ਇਹ ਗਲ ਕੇ ਤੇ ਮੁਸ਼ਕ ਤਾਂ ਹੋਣੀ ਬਹੁਤ ਜਿਹੜਾ ਮਾਰਦਾ ਪਿਆ ਵਾ ਨਾ। ਤੇ ਇਹ ਗੁਰਦੁਆਰਾ ਸਾਹਿਬ ਆ ਬੰਡਾਲਾ ਸਾਹਿਬ ਦਾ, ਬੰਡਾਲਾ ਪਿੰਡ ਦਾ। ਤੇ ਇੱਧਰਲੇ ਪਾਸੇ ਜਿਹੜਾ ਟਰੱਕ ਖੜਾ ਇਹ ਰਾਸ਼ਨ ਲੈ ਕੇ ਆਇਆ ਹੋਇਆ। ਇੱਧਰ ਪਾਣੀ ਹਜੇ ਵੀ ਜਿਹੜਾ ਖੜਾ ਹੋਇਆ ਨੀਵੇਂ ਜਗ੍ਹਾ ਤੇ। ਤੇ ਆਹ ਜਿਹੜਾ ਇੱਧਰਲੇ ਪਾਸੇ ਦੇਖੋ ਬਹੁਤ ਬੁਰਾ ਹਾਲ ਆ।
ਆ ਹੁਣ ਮੁਸ਼ਕਲ ਹੀ ਪਾਣੀ।
ਆ ਹਾਂ, ਅੱਜ ਤੋਂ ਦਸ ਦਿਨ ਪਹਿਲਾਂ ਇੱਥੋਂ ਪਾਣੀ ਵਗ ਰਿਹਾ ਸੀਗਾ ਤੇ ਕਿਸ਼ਤੀਆਂ ਵਾਲਾ ਜਿਹੜਾ ਕੰਮ ਸੀਗਾ ਉਦੋਂ, ਯਾਨੀ ਕਿ ਕਿਸ਼ਤੀ ਨਾਲ ਕੋਈ ਵੀ ਚੀਜ਼ ਆ ਕਿਸ਼ਤੀ ਨਾਲ ਪਹੁੰਚਦੀ ਹੁੰਦੀ ਸੀ। ਤੇ ਅੱਜ ਹੁਣ ਜਿਹੜਾ ਪਾਣੀ ਪਹੁੰਚਦਾ ਗਿਆ, ਮਤਲਬ ਲੰਘਦਾ ਗਿਆ ਇੱਥੋਂ, ਪਰ ਜਿੱਥੇ ਜਿੱਥੇ ਨੀਵਾਂ ਥਾਂ ਸੀ ਉੱਥੇ ਖੜ ਗਿਆ ਤੇ ਉੱਥੇ ਇਹ ਬਿਮਾਰੀਆਂ ਦਾ ਘਰ ਬਣ ਗਿਆ ਵਾ। ਪਤਾ ਨਹੀਂ ਕੀ ਜੀਵ ਜੰਤੂ ਜਿਹੜੇ ਇਹਦੇ ਵਿੱਚ ਮਰੇ ਪਏ ਹੋਣੇ ਹਨ।
ਡਰਦਾ ਡਰਦਾ ਜਿਹਾ ਲਿਆਉਂਦਾ।
ਸਲਾਂਸਰ ਹੁਣ ਗੱਡੀ ਦਾ ਵਿੱਚ। ਇਧਰਲੇ ਪਾਸੇ ਕੁੱਤੇ ਨਲਕੇ ਵੀ ਚੱਲਦੇ ਆ ਨਾ, ਪਾਣੀ ਆਉਂਦਾ ਵੇਲਾ ਆਪਣੇ ਆਉਂਦਾ ਨਹੀਂਗਾ ਤੇ ਇਧਰਲੇ ਪਾਣੀ ਉੱਚਾ ਇੱਧਰ ਤੇ। ਪਰ ਆ ਕਲਾ ਜਿਹੜੇ ਘਰ ਦੇ ਹਾਲਾਤ ਦੇਖੋ ਯਾਰ, ਬੁਰਾ ਹਾਲ ਹੀ ਆ। ਆਹ ਸਾਹਮਣੇ ਬਈ ਗੁਰਦੁਆਰਾ ਸਾਹਿਬ ਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਿਹੜਾ ਪਾਣੀ ਵੜਿਆ ਵਾ ਤੇ ਬੁਰਾ ਹਾਲ ਆ ਗੁਰਦੁਆਰਾ ਸਾਹਿਬ ਦਾ ਵੀ ਜਿਹੜਾ ਹੋਇਆ ਪਿਆ। ਜਿਹੜੇ ਕਿ ਕਹਿੰਦੇ ਸਾਡੇ ਹਾਲਾਤ ਦੇ ਪਿੰਡ ਬਹੁਤ ਜ਼ਿਆਦਾ ਖਰਾਬ ਆ, ਪਾਣੀ ਕਹਿੰਦੇ ਇਸ ਘਰਾਂ ਘੁਰਾਂ ਵੜ ਗਏ। ਬਾਕੀ ਹੁਣ ਬਈ ਧੁੱਪ ਨਿਕਲੀ ਆ, ਪਾਣੀ ਸੁੱਕਦਾ ਨਜ਼ਰ ਆ ਰਿਹਾ ਤੇ ਪਰ ਬਈ ਸੇਕ ਬਹੁਤ, ਸਾਨੂੰ ਤਾਂ ਪਤਾ ਸੀ ਮਹਿਸੂਸ ਕਰ ਰਹੇ ਆ ਨਾ। ਤੇ ਆਹ ਦੇਖੋ ਝੋਨਾ, ਫਸਲਾਂ ਦਾ ਝੋਨਾ ਪੱਕਿਆ ਪਕਾਇਆ ਝੋਨਾ ਬਾਈ ਜੀ, ਦਾਣਾ ਬਣਿਆ ਹੋਇਆ ਵਾ, ਦਾਣਾ ਬਣਿਆ ਹੋਇਆ ਵਾ ਇਹਨਾਂ ਝੋਨੇ ਤੇ, ਤੇ ਮੁਸ਼ਕ ਮਾਰਨ ਲੱਗਦਾ ਪੂਰਾ ਹਨਾ।
ਨਾਲ ਬਹੁਤ ਆ ਪਾਣੀ ਬਿਲਕੁਲ ਬਿਲਕੁਲ ਪੱਕੇ ਝੋਨਾ ਸੋਨ ਮਾਰਨ ਦੀ ਕਿੰਨੀ ਮਾਰ ਰਿਹਾ ਬਾਈ ਮੁਸ਼ਕ ਮਾਰਨ ਡਿਆ,
ਬਿਲਕੁਲ ਬਿਮਾਰੀਆਂ ਦਾ ਘਰ ਜਿਹੜਾ ਬਣ ਚੁੱਕਿਆ ਵਾ ਹੁਣ, ਤੇ ਬਿਮਾਰੀਆਂ ਬਹੁਤ ਪੈਦਾ ਹੋਣੀਆਂ, ਪਸ਼ੂ ਵੀ ਮਰੇ ਹਨਾ ਜੀ।
ਬਿਲਕੁਲ ਮੁਸ਼ਕ ਮਾਰਨ ਡਿਆ ਭਰਾ ਇਹਦਾ ਪੈਣੀ ਆ।
ਦੂਰ ਦੂਰ ਤੱਕ ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਸਾਰਾ ਕੁਝ ਜਿਹੜਾ ਤਬਾਹ ਹੋ ਗਿਆ। ਪਾਣੀ ਤਾਂ ਵੈਸੇ ਉਤਰ ਗਿਆ ਵਾ, ਪਰ ਦੇਖ ਕੇ ਤਾਂ ਜਿਹੜੀ ਫਸਲ ਦਾ ਕੁਝ ਵੀ ਨਹੀਂ ਬਚਿਆ ਵਾ। ਆਹ ਵੇਲੋ ਰਸਤਾ ਕਿੰਨਾ ਖਰਾਬ ਆ, ਮੋਟਰਸਾਈਕਲ ਵਾਲੇ ਮਸਾਂ ਆਉਂਦੇ ਆ।
ਬਿਮਾਰੀ ਪੈ ਜਾਣੀ ਆਵੇ ਬਾਬੂ
ਹਾਂ, ਅੱਜ ਆਪਾਂ ਪਿੰਡ ਗਏ ਸੀ ਬੰਡਾਲੇ ਹਾਮਦ ਬਾਰੇ, ਆ ਹਾਮਦ ਚੱਕ ਵਾਲੇ, ਤੇ ਕਾਫੀ ਨੁਕਸਾਨ ਹੋਇਆ ਵਾ ਪਿੰਡਾਂ ਦਾ, ਕਿਉਂਕਿ ਪਾਣੀ ਜਿਹੜਾ ਹੜ੍ਹ ਦਾ ਉਹ ਜਿਹੜਾ ਲੰਘ ਗਿਆ ਵਾ ਤੇ ਹੁਣ ਲੋਕਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਆ। ਤੇ ਕੱਲ੍ਹ ਨੂੰ ਫੇਰ ਆਪਾਂ ਵੇਖਦੇ ਹਾਂ ਕਿਹੜੇ ਪਾਸੇ ਜਾਣਾ ਵਾ, ਤੇ ਕੱਲ੍ਹ ਦਾ ਤੁਹਾਨੂੰ ਆਪਾਂ ਕੱਲ੍ਹ ਨੂੰ ਵਿਖਾਵਾਂਗੇ ਵੀਡੀਓ 'ਚ। ਤੇ ਕੱਲ੍ਹ ਲਈ, ਕੱਲ੍ਹ ਤੱਕ ਲਈ ਸਾਰਿਆਂ ਨੂੰ ਜਿਹੜਾ ਸਤਿ ਸ਼੍ਰੀ ਅਕਾਲ।